ਹਾਂਜੀ ਸਟੂਡੈਂਟਸ, ਹੁਣ ਅਸੀਂ ਕਰਾਂਗੇ ਸੂਫੀ ਕਾਵਿ ਧਾਰਾ। ਪੰਜਾਬੀ ਸਾਹਿਤ ਦਾ ਇਤਿਹਾਸ ਕਰ ਰਹੇ ਹਾਂ ਅਸੀਂ ਲਗਾਤਾਰ। ਸੂਫੀ ਕਾਵਿ ਧਾਰਾ ਦੇ ਵਿੱਚ ਸੂਫੀਆਂ ਬਾਰੇ ਅਸੀਂ ਜਾਣਕਾਰੀ ਹਾਸਲ ਕਰਾਂਗੇ। ਪੰਜਾਬੀ ਦੇ ਇਤਿਹਾਸ ਵਿੱਚ ਇਹਨਾਂ ਦਾ ਕੀ ਯੋਗਦਾਨ ਆ। ਪਹਿਲਾਂ ਸੂਫੀ ਸਾਹਿਤ ਦੇਖਦੇ ਹਾਂ। ਸੁਲਤਾਨਾਂ ਦੇ ਹਮਲਿਆਂ ਕਾਰਨ ਇਸਲਾਮ ਰਾਜ ਸਥਾਪਿਤ ਹੋਣ ਕਰਕੇ ਗਜ਼ਨੀ ਤੇ ਕਾਬੁਲ ਤੋਂ 12ਵੀਂ ਸਦੀ ਵਿੱਚ ਬਹੁਤ ਸਾਰੇ ਸੂਫੀ ਦਰਵੇਸ਼ ਪੰਜਾਬ ਆਏ। ਗਜ਼ਨੀ ਤੇ ਕਾਬੁਲ ਦੋਨਾਂ ਤੋਂ ਆਏ ਨੇ 12ਵੀਂ ਸਦੀ ਦੇ ਵਿੱਚ। 12ਵੀਂ ਸਦੀ ਦੇ ਸੂਫੀ ਸੰਤ ਅਲੀ ਬਿਨ ਉਸਮਾਨ ਅਲ ਹੁਜ਼ਵੀਰੀ, ਜਿਨ੍ਹਾਂ ਦਾ ਪ੍ਰਸਿੱਧ ਨਾਮ ਦਾਤਾ ਗੰਜ ਬਖਸ਼, ਨੇ ਲਾਹੌਰ ਨੂੰ ਆਪਣਾ ਸਦੀਵੀ ਠਿਕਾਣਾ ਬਣਾ ਕੇ ਕਸ਼ਫੁਲ ਮਹਿਜੂਬ ਨਾਮ ਦੇ ਗ੍ਰੰਥ ਦੀ ਰਚਨਾ ਕਰਕੇ ਉਸ ਵਿੱਚ ਸੂਫੀ ਸਿਧਾਂਤਾਂ ਨੂੰ ਦਰਜ ਕੀਤਾ। ਸੂਫੀਆਂ ਦੇ ਕੁਝ ਪ੍ਰਮੁੱਖ ਸਿਲਸਿਲੇ ਤੇ ਉਹਨਾਂ ਦੇ ਸੰਸਥਾਪਕ: ਕਾਦਰੀ ਸਿਲਸਿਲਾ, ਸ਼ੇਖ ਅਬਦੁਲ ਕਾਦਰ ਜਿਲਾਨੀ। ਚਿਸ਼ਤੀ ਸਿਲਸਿਲਾ, ਸ਼ੇਖ ਅਬੂ ਇਸਹਾਕ ਸਾਮੀ। ਮਦਾਰੀ ਕਲੰਦਰੀ ਸਿਲਸਿਲਾ, ਸ਼ੇਖ ਬਹਾਉਦੀਨ ਉਰਫ ਸ਼ਾਹ ਮਦਾਰ। ਨਕਸ਼ਬੰਦੀ, ਖਵਾਜਾ ਬਹਾਉਦੀਨ ਨਕਸ਼ਬੰਦ। ਸੁਹਰਾਵਰਦੀ, ਸ਼ੇਖ ਜ਼ਿਆ ਉਦ ਦੀਨ ਅਬੂ ਨਜੀਬ ਸੁਹਰਾਵਰਦੀ। ਇਹ ਸੀਗੇ ਕੁਛ ਜਿਹੜੇ ਸਿਲਸਿਲੇ ਸੂਫੀਆਂ ਦੇ, ਜਾਂ ਕਹਿ ਲਓ ਕਿ ਸੂਫੀਆਂ ਦੇ ਗਰੁੱਪ। ਅੱਗੇ ਅਸੀਂ ਦੇਖਦੇ ਹਾਂ ਜਿਹੜਾ ਪੰਜਾਬੀ ਸੂਫੀ ਕਾਵਿ ਆ, ਉਹਦਾ ਆਰੰਭ ਆ ਜਿਹੜਾ, ਉਹ ਕਿਵੇਂ ਹੁੰਦਾ। ਮੱਧਕਾਲੀਨ ਪੰਜਾਬੀ ਸਾਹਿਤ ਤੇ ਪੰਜਾਬੀ ਸੂਫੀ ਕਾਵਿ ਦੋਨੇ ਜਿਹੜੇ ਨੇ ਕਾਵਿ ਪਰੰਪਰਾਵਾਂ ਨੇ ਜਿਹੜੀਆਂ, ਉਹਨਾਂ ਦਾ ਆਰੰਭ ਸ਼ੇਖ ਫਰੀਦ ਦੀ ਕਵਿਤਾ ਨਾਲ ਹੁੰਦਾ ਹੈ। ਸ਼ੇਖ ਫਰੀਦ ਦੀ ਕਵਿਤਾ ਨਾਲ ਮੱਧਕਾਲੀਨ ਪੰਜਾਬੀ ਸਾਹਿਤ ਤੇ ਸੂਫੀ ਜਿਹੜਾ ਸਾਹਿਤ ਆ, ਉਹਦਾ ਆਰੰਭ ਹੁੰਦਾ ਹੈ। ਸੂਫੀ ਸ਼ਬਦ ਸਫ ਤੋਂ ਬਣਿਆ, ਜਿਸ ਦੇ ਅਰਥ ਕਤਾਰ ਹਨ। ਜੋ ਲੋਕ ਪਹਿਲੀ ਕਤਾਰ ਵਿੱਚ ਖਲੋ ਕੇ ਨਮਾਜ਼ ਪੜ੍ਹਦੇ ਸਨ, ਇਸਲਾਮ ਦੇ ਅਕੀਦਿਆਂ ਦੇ ਪੱਕੇ ਸਨ, ਉਹਨਾਂ ਨੂੰ ਸੂਫੀ ਕਿਹਾ ਜਾਣ ਲੱਗ ਪਿਆ।
ਤਸੱਵੁਫ ਸੂਫੀ ਸੰਪਰਦਾਇ ਦੀ ਪਰਿਭਾਸ਼ਿਕ ਨਾਂ ਏ। ਤਸੱਵੁਫ, ਇਹ ਚੀਜ਼ਾਂ ਯਾਦ ਰੱਖਣ ਵਾਲੀਆਂ ਨੇ ਤੁਹਾਡੀਆਂ। ਦੂਜੇ ਮਤ ਅਨੁਸਾਰ ਸੂਫੀ ਨਾਂ ਉਹਨਾਂ ਫਕੀਰਾਂ ਨੂੰ ਦਿੱਤਾ ਗਿਆ ਜੋ ਕਾਲੇ ਰੰਗ ਦੇ ਉੱਨ ਦੇ ਕੱਪੜੇ ਪਹਿਨਦੇ ਸਨ। ਸੂਫੀ ਸ਼ਬਦ ਉਤਪਤੀ ਸੂਫ ਸ਼ਬਦ ਤੋਂ ਮੰਨੀ ਜਾਂਦੀ ਹੈ। ਸੂਫ ਦਾ ਅਰਥ ਹੈ ਉੱਨ। ਇਸ ਲਈ ਉਹਨਾਂ ਲੋਕਾਂ ਨੂੰ ਸੂਫੀ ਸੱਦਿਆ ਜਾਣ ਲੱਗਿਆ ਜੋ ਉੱਨ ਦੇ ਕੱਪੜੇ ਪਹਿਨਦੇ ਤੇ ਦੁਨੀਆ ਛੱਡ ਕੇ ਤਿਆਗੀ ਬਣ ਜਾਂਦੇ ਸਨ। ਸੂਫੀ ਮਤ 9ਵੀਂ ਸਦੀ ਵਿੱਚ ਹੋਂਦ 'ਚ ਆਇਆ। ਸੂਫੀ ਮਤ ਦੇ ਨਿਕਾਸ ਦੀਆਂ ਧਾਰਾਵਾਂ ਨਵ ਅਫਲਾਤੂਨ ਵਿੱਚੋਂ, ਸਾਮੀ ਧਰਮ ਦੇ ਵਿਰੁੱਧ ਈਰਾਨੀ ਜਾਂ ਆਰਿਆਈ ਭਾਵਨਾ ਦੇ ਪ੍ਰਤੀਕਰਮ ਵਜੋਂ, ਹਜ਼ਰਤ ਮੁਹੰਮਦ ਸਾਹਿਬ ਦੀ ਬਾਤਨੀ ਸਿੱਖਿਆ ਵਿੱਚੋਂ। ਸੂਫੀ ਸਾਧਕਾਂ ਦੇ ਚਾਰ ਬੁਨਿਆਦੀ ਅਸੂਲ ਹਨ: ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ। ਸ਼ਰੀਅਤ ਸਾਡੀ ਮਾਈ ਹੈ, ਤਰੀਕਤ ਸਾਡੀ ਦਾਈ ਹੈ, ਅੱਗੋਂ ਹੱਕ ਹਕੀਕਤ ਆਈ ਹੈ, ਮਾਰਫਤ ਤੋਂ ਕੁਝ ਪਾਇਆ ਹੈ। ਇਹ ਸਤਰਾਂ ਬੁੱਲ੍ਹੇ ਸ਼ਾਹ ਦੀਆਂ ਹਨ। ਸੂਫੀ ਮਤ ਦੇ ਚਾਰ ਪੜਾਵਾਂ ਨੂੰ ਦਰਸਾਉਂਦੀਆਂ ਨੇ। ਪੰਜਾਬੀ ਸੂਫੀ ਕਾਵਿ ਦਾ ਸੰਸਥਾਪਕ ਬਾਬਾ ਫਰੀਦ 1173 ਤੋਂ 1266 ਈਸਵੀ ਤੱਕ ਨੂੰ ਮੰਨਿਆ ਜਾਂਦਾ ਹੈ। ਕਾਦਰੀ, ਚਿਸ਼ਤੀ, ਨਕਸ਼ਬੰਦੀ, ਸੁਹਰਾਵਰਦੀ, ਸ਼ੱਤਾਰੀ ਤੇ ਮਲਾਮਤੀ ਆਦਿ ਸੂਫੀ ਸੰਪਰਦਾਵਾਂ ਹਨ। ਬਾਬਾ ਫਰੀਦ ਚਿਸ਼ਤੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ। ਸੁਹਰਾਵਰਦੀ ਸੰਪਰਦਾਇ ਦਾ ਮੁੱਖ ਕੇਂਦਰ ਮੁਲਤਾਨ ਸੀ। ਨਕਸ਼ਬੰਦੀ ਸੰਪਰਦਾਇ ਦਾ ਮੁੱਖ ਕੇਂਦਰ ਸਰਹੰਦ ਸੀ। ਸ਼ਾਹ ਅਨਾਇਤ, ਸ਼ਾਹ ਸ਼ਰਫ, ਬੁੱਲ੍ਹੇ ਸ਼ਾਹ ਤੇ ਸੁਲਤਾਨ ਬਾਹੂ ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦੇ ਸਨ। ਸ਼ਾਹ ਹੁਸੈਨ ਮਲਾਮਤੀ ਸੰਪਰਦਾਇ ਨਾਲ ਸੰਬੰਧ ਰੱਖਦਾ ਹੈ। ਸੂਫੀ ਦਰਵੇਸ਼ ਰੱਬ ਦੀ ਪ੍ਰਾਪਤੀ ਲਈ 8 ਪੜਾਅ ਮੰਨਦੇ ਹਨ। ਅਬੂਦੀਅਤ ਮੀਨਜ਼ ਸੇਵਕ ਭਾਵ, ਇਸ਼ਕ, ਜ਼ੁਹਦ ਮੀਨਜ਼ ਤਪੱਸਿਆ, ਤਸੱਬਰ ਮੀਨਜ਼ ਧਿਆਨ, ਜ਼ਿਕਰ ਮੀਨਜ਼ ਸਿਮਰਨ, ਮਾਰਫਤ ਮੀਨਜ਼ ਗਿਆਨ, ਵਸਲ ਮੀਨਜ਼ ਮਲਾਪ ਤੇ ਅੱਠਵਾਂ ਹੈ ਫਨਾ ਮੀਨਜ਼ ਰੱਬੀ ਏਕਤਾ। ਤਸੱਵੁਫ ਸਿਧਾਂਤ ਸੂਫੀਆਂ ਦਾ ਪ੍ਰਸਿੱਧ ਸਿਧਾਂਤ ਆ। ਇਹ ਸਿਧਾਂਤ ਮਨੁੱਖ ਨੂੰ ਹਕੀਕਤ ਦੀ ਸੋਝੀ ਕਰਾਉਂਦਾ ਏ, ਉਸ ਦੀ ਪ੍ਰਾਪਤੀ ਦਾ ਰਾਹ ਦਿਖਾਉਂਦਾ ਏ, ਪਰਮਾਤਮਾ ਨਾਲ ਸਮਰੂਪ ਹੋਣ ਦੀ ਪ੍ਰੇਰਣਾ ਦਿੰਦਾ ਏ। ਤਸੱਵੁਫ ਪਰਸਪਰ ਘਿਰਣਾ, ਈਰਖਾ, ਨਫ਼ਰਤ, ਦਵੈਖ, ਵੈਰ ਵਿਰੋਧ ਮਿਟਾ ਕੇ ਮਨੁੱਖ ਨੂੰ ਸਚਿਆਰ ਤੇ ਸ੍ਰੇਸ਼ਟ ਆਚਰਣ ਦੁਆਰਾ ਪਾਕ ਪਵਿੱਤਰ ਕਰਦਾ ਏ।
ਹਮਾਉਸਤ। ਸੂਫੀਆਂ ਦੇ ਇਸ ਸਿਧਾਂਤ ਅਨੁਸਾਰ ਉਹ ਪ੍ਰਭ ਹੀ ਸਭ ਕੁਝ ਹੈ। ਹਮਾਉਸਤ ਇੱਕ ਸਿਧਾਂਤ ਆ ਜਿਹਦੇ ਅਨੁਸਾਰ ਪ੍ਰਭ ਹੀ ਸਭ ਕੁਝ ਹੈ, ਉਸ ਤੋਂ ਬਿਨਾਂ ਕੋਈ ਹੋਰ ਵਸਤੂ ਸੱਤ ਨਹੀਂ। ਰੱਬ ਹਰ ਸ਼ੈ ਵਿੱਚ ਮੂਰਤੀਮਾਨ ਹੈ। ਉਸ ਦੇ ਦੀਦਾਰ ਕਰਨ ਲਈ ਆਪਣੇ ਅੰਤਰੀਵੀ ਅਨੁਭਵ ਦਾ ਵਿਕਾਸ ਕਰਨਾ ਜ਼ਰੂਰੀ ਹੈ। ਇਹ ਅਨੁਭਵ ਕਾਮਿਲ ਮੁਰਸ਼ਦ, ਭਾਵ ਗੁਰੂ, ਰਾਹੀਂ ਪ੍ਰਾਪਤ ਹੋ ਸਕਦਾ ਹੈ। ਤੌਹੀਦ ਸੂਫੀਆਂ ਦਾ ਇੱਕ ਹੋਰ ਪ੍ਰਮੁੱਖ ਸਿਧਾਂਤ ਆ ਜਿਹੜਾ ਰੱਬ ਨੂੰ ਸਮਝਣ ਦਾ ਭਾਵ ਹੈ। ਇਸ ਅਵਸਥਾ 'ਚ ਪੁੱਜ ਕੇ ਸਾਧਕ ਨੂੰ ਇਹ ਲੱਗਦਾ ਹੈ ਕਿ ਉਹ ਰੱਬ ਦਾ ਪਸਾਰਾ ਹਰ ਪਾਸੇ ਦੇਖਦਾ ਹੈ। ਵਹਦਤ ਉਲ ਵਜੂਦ। ਇਹ ਸੂਫੀ ਸਿਧਾਂਤ ਮਾਨਵੀ ਬਰਾਬਰੀ ਤੇ ਸਮਾਨਤਾ ਤੇ ਆਧਾਰਿਤ ਹੈ, ਭਾਵ ਕਿ ਸਾਰੇ ਮਨੁੱਖ ਉਸ ਇੱਕ ਪਰਮਾਤਮਾ ਦੀ ਉਪਜ ਹਨ। ਫਿਰ ਹੈ ਸ਼ੇਖ ਫਰੀਦ। ਸ਼ੇਖ ਫਰੀਦ ਜਾਂ ਬਾਬਾ ਫਰੀਦ 1173 ਤੋਂ ਲੈ ਕੇ 1266 ਈਸਵੀ ਤੱਕ 12ਵੀਂ ਸਦੀ ਦੇ ਇੱਕ ਸੂਫੀ ਪ੍ਰਚਾਰਕ, ਚਿਸ਼ਤੀ ਸੰਪਰਦਾਇ ਦੇ ਸੰਤ, ਪੰਜਾਬੀ ਕਵੀ ਦੀ ਮੱਧਕਾਲੀ ਪਰੰਪਰਾ ਦੇ ਮੋਢੀ ਕਵੀ ਸਨ। ਸੂਫੀ ਫਕੀਰ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਬਾਬਾ ਫਰੀਦ ਜੀ ਦੇ ਗੁਰੂ ਸਨ। ਉਹਨਾਂ ਤੋਂ ਖਿਲਾਫਤ ਪ੍ਰਾਪਤ ਕਰਨ ਪਿੱਛੋਂ ਫਰੀਦ ਜੀ ਨੇ ਪਾਕਪਟਨ ਆ ਕੇ ਡੇਰਾ ਲਾਇਆ ਸੀ। ਰੱਬੀ ਅਰਾਧਨਾ, ਦੁਨਿਆਵੀ ਨਾਸ਼ਮਾਨਤਾ, ਰੱਬ ਦੇ ਭਾਣੇ ਨੂੰ ਮਿੱਠਾ ਮੰਨਣਾ, ਮੁਰਸ਼ਦ ਦੀ ਲੋੜ ਫਰੀਦ ਬਾਣੀ ਦੇ ਪ੍ਰਮੁੱਖ ਵਿਸ਼ੇ ਹਨ। ਬਾਬਾ ਫਰੀਦ ਕਾਵਿ ਦੀ ਪਹੁੰਚ ਮਾਨਵਵਾਦੀ ਹੈ। ਬਾਬਾ ਫਰੀਦ ਪੰਜਾਬੀ ਸੂਫੀ ਕਾਵਿ ਦੇ ਪਹਿਲੇ ਪੜਾਅ ਦੇ ਕਵੀ ਹਨ। ਫਰੀਦ ਦੇ ਸ਼ਲੋਕਾਂ ਦੀ ਭਾਸ਼ਾ ਮੁਲਤਾਨੀ ਰੰਗਣ ਵਾਲੀ ਹੈ। ਮੀਆਂ ਮੁਹੰਮਦ ਬਖਸ਼ ਨੇ ਬਾਬਾ ਫਰੀਦ ਦੇ ਮਹਾਨ ਵਿਅਕਤੀਤਵ ਦਾ ਜ਼ਿਕਰ ਕਰਦਿਆਂ ਬਾਬਾ ਫਰੀਦ ਨੂੰ ਮਾਰਫਤ ਦਾ ਗਿਆਤਾ ਕਿਹਾ ਹੈ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦਸੇ ਵਾਟ ਮੁਰੀਦਾ ਜੋਲੀਏ। ਇਹ ਸਤਰਾਂ ਬਾਬਾ ਫਰੀਦ ਜੀ ਦੀਆਂ ਹਨ। ਬਾਬਾ ਫਰੀਦ ਜੀ ਪੂਰਵ ਨਾਨਕ ਕਾਲ, ਆਦਿ ਕਾਲ, ਪੂਰਵ ਮੁਗਲ ਕਾਲ ਜਾਂ ਪ੍ਰਾਚੀਨ ਕਾਲ ਨਾਲ ਸੰਬੰਧਿਤ ਸੂਫੀ ਕਵੀ ਹਨ। ਬਾਬਾ ਫਰੀਦ ਦੇ ਉੱਤਰਾਧਿਕਾਰੀ ਦਾ ਨਾਂ ਨਿਜ਼ਾਮੂਦੀਨ ਔਲੀਆ ਸੀ। ਬਾਣੀ ਦੀ ਮਿਠਾਸ ਕਰਕੇ ਬਾਬਾ ਫਰੀਦ ਨੂੰ ਸ਼ਕਰਗੰਜ ਤਖੱਲਸ ਨਾਲ ਸੰਬੰਧਿਤ ਕੀਤਾ ਗਿਆ। ਫਰੀਦੁਦੀਨ ਮਸੂਦ ਬਾਬਾ ਫਰੀਦ ਦਾ ਪੂਰਾ ਨਾਂ ਸੀ। ਫਰੀਦ ਸਾਨੀ ਜਾਂ ਸ਼ੇਖ ਬ੍ਰਹਮ ਨੂੰ ਬਾਬਾ ਫਰੀਦ ਦੇ 12ਵੀਂ ਗੱਦੀ ਨਸ਼ੀਨ ਮੰਨਿਆ ਜਾਂਦਾ ਹੈ। ਫਰੀਦ ਸਾਨੀ 12ਵੀਂ ਗੱਦੀ ਨਸ਼ੀਨ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ। ਡਾਕਟਰ ਗੋਪਾਲ ਸਿੰਘ ਦਰਦੀ, ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨ ਤੇ ਮੈਕਾਲਿਫ ਆਦਿ ਵਿਦਵਾਨ ਫਰੀਦ ਬਾਣੀ ਨੂੰ ਫਰੀਦ ਸਾਨੀ ਦੀ ਹੀ ਰਚਨਾ ਮੰਨਦੇ ਹਨ।
ਫਰੀਦ ਨੇ ਸ਼ਲੋਕਾਂ ਵਿੱਚ ਇਨਸਾਨ ਨੂੰ ਮਾੜੇ ਕੰਮਾਂ ਤੋਂ ਵਰਜਣ ਲਈ ਮੌਤ ਦਾ ਡਰ ਦਿੱਤਾ ਹੈ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਵੈਸੇ ਗਿਆ। ਇਹ ਸਤਰਾਂ ਬਾਬਾ ਫਰੀਦ ਜੀ ਦੀਆਂ ਹਨ। ਜਿੰਦ ਵਹੁਟੀ ਮਰਨ ਵੇਲੇ ਜਾਸੀ ਪਰਣਾਏ, ਬਾਬਾ ਫਰੀਦ ਦੀ ਸਤਰ ਹੈ ਤੇ ਰੂਪਕ ਅਲੰਕਾਰ ਦੀ ਧਾਰਨੀ ਆ। ਮੈਂ ਮੀਆਂ ਬਿਨ ਪਲ ਨਾ ਬਿਹਾਵੇ, ਜਿਉ ਜਲ ਬਿਨ ਮਛਲੀ ਤੜਪਾਵੇ, ਸਤਰ ਸ਼ਾਹ ਸਰਫ ਦੀ ਹੈ। ਦਿਲਹੁ ਮੁਹੱਬਤ ਜਿਨ ਸੇਈ ਸੱਚਿਆ ਅਤੇ ਬੋਲੋ ਸ਼ੇਖ ਫਰੀਦ ਪਿਆਰੇ ਅੱਲਾ ਲਾਗੇ, ਦੋ ਸ਼ਬਦ ਰਾਗ ਸੂਹੀ ਵਿੱਚ ਅਤੇ ਬੇੜਾ ਬੰਧ ਨਾ ਸਕਿਓ ਬੰਧਨ ਦੀ ਕੀ ਵੇਲਾ ਅਤੇ ਤਪ ਤਪ ਲਹੂ ਲਹੂ ਹਾਥ ਮਰੋਰਿਓ, ਦੋ ਸ਼ਬਦ, ਕੁੱਲ ਚਾਰ ਸ਼ਬਦ ਬਾਬਾ ਫਰੀਦ ਜੀ ਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ। ਸ਼ਾਹ ਹੁਸੈਨ। ਸ਼ੇਖ ਫਰੀਦ ਤੋਂ ਬਾਅਦ ਸ਼ਾਹ ਹੁਸੈਨ ਨੂੰ ਪੰਜਾਬੀ ਸੂਫੀ ਕਵੀ ਪਰੰਪਰਾ ਦਾ ਦੂਜਾ ਵੱਡਾ ਕਵੀ ਮੰਨਿਆ ਗਿਆ ਹੈ। ਦੂਜਾ ਵੱਡਾ ਕਵੀ ਕੌਣ ਆ? ਸ਼ਾਹ ਹੁਸੈਨ। ਬੁੱਲ੍ਹੇ ਸ਼ਾਹ ਦਾ ਸਥਾਨ ਸ਼ਾਹ ਹੁਸੈਨ ਤੋਂ ਮਗਰੋਂ ਤੀਜੇ ਵੱਡੇ ਸੂਫੀ ਕਵੀ ਵਾਲਾ ਹੈ। ਸ਼ਾਹ ਹੁਸੈਨ ਕਿੱਤੇ ਵਜੋਂ ਜੁਲਾਹਾ ਸੀ। ਲਾਹੌਰ ਦਾ ਵਸਨੀਕ, ਪਿਤਾ ਦਾ ਨਾਂ ਸ਼ੇਖ ਉਸਮਾਨ ਸੀ, ਜੋ ਹਿੰਦੂ ਰਾਜਪੂਤ ਗੋਤ ਕਲਸ ਰਾਏ ਸੀ, ਪਰ ਹੁਮਾਯੂੰ ਦੇ ਰਾਜਕਾਲ ਵਿੱਚ ਉਹ ਮੁਸਲਮਾਨ ਹੋ ਗਿਆ ਸੀ। ਨਾਉ ਹੁਸੈਨ ਕੇ ਜਾਤ ਜੁਲਾਹਾ, ਗਲੀਆਂ ਦੇਂਦੀਆਂ ਤਣੀਆਂ ਵਾਲੀਆਂ। ਸ਼ਾਹ ਹੁਸੈਨ 1539 ਤੋਂ 1593 ਈਸਵੀ ਮੱਧਕਾਲ, ਨਾਨਕ ਕਾਲ, ਮੁਗਲ ਕਾਲ ਦਾ ਪਹਿਲਾ ਸੂਫੀ ਕਵੀ ਹੈ। ਸ਼ੇਖ ਬਹਿਲੋਲ ਸ਼ਾਹ ਹੁਸੈਨ ਦੇ ਮੁਰਸ਼ਦ ਸਨ। ਸ਼ਾਹ ਹੁਸੈਨ ਨੂੰ ਸ਼ੇਖ ਹੁਸੈਨ, ਮਾਧੋ ਲਾਲ ਹੁਸੈਨ ਨਾਵਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਇਹਨਾਂ ਦਾ ਕਾਲ 1539 ਤੋਂ ਲੈ ਕੇ 1593 ਈਸਵੀ ਤੱਕ ਕੀਤਾ। ਸ਼ਾਹ ਹੁਸੈਨ ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਸੀ, ਕਿਉਂਕਿ ਸ਼ਾਹ ਹੁਸੈਨ ਪੀਲੂ, ਛੱਜੂ ਤੇ ਕਾਹਨਾ ਭਗਤ ਆਪਣੀ ਬਾਣੀ ਆਦਿ ਗ੍ਰੰਥ ਵਿੱਚ ਸੰਕਲਿਤ ਕਰਾਉਣ ਲਈ ਗੁਰੂ ਅਰਜਨ ਦੇਵ ਜੀ ਕੋਲ ਗਏ ਸਨ। ਗੁਰੂ ਆਸ਼ੇ ਦੇ ਅਨੁਕੂਲ ਨਾ ਹੋਣ ਕਰਕੇ ਉਹਨਾਂ ਦੀ ਰਚਨਾ ਨੂੰ ਆਦਿ ਗ੍ਰੰਥ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਮੁੱਢਲੇ ਜੀਵਨ ਦੌਰਾਨ ਸ਼ਾਹ ਹੁਸੈਨ ਸ਼ਰੀਅਤ ਦਾ ਪੂਰਾ ਪਾਬੰਦ ਸੀ, ਪਰ ਮਗਰੋਂ ਸ਼ਰੀਅਤ ਤੋਂ ਵਿਦਰੋਹੀ ਹੋ ਕੇ ਉਹ ਸ਼ਰੀਅਤ ਦੇ ਬੰਧਨ ਤਿਆਗ ਕੇ ਸੂਫੀ ਬਣ ਗਿਆ। ਸ਼ਾਹ ਹੁਸੈਨ ਨੇ ਫਰੀਦ ਜੀ ਵਾਂਗ ਜੀਵਨ ਦੀ ਨਾਸ਼ਮਾਨਤਾ ਦਾ ਜ਼ਿਕਰ ਵਾਰ-ਵਾਰ ਕੀਤਾ ਹੈ ਤੇ ਆਪੇ ਨੂੰ ਸੰਵਾਰਨ ਤੇ ਜ਼ੋਰ ਦਿੱਤਾ ਹੈ। ਆਪ ਨੂੰ ਪਛਾਣ ਬੰਦੇ। ਸ਼ਾਹ ਹੁਸੈਨ ਨੂੰ ਮਸਤੀ ਦਾ ਕਵੀ ਵੀ ਕਿਹਾ ਗਿਆ ਹੈ, ਜੋ ਮਸਤੀ ਜਾਂ ਸੂਫੀਆਂ ਦੀ ਹਾਲ ਅਵਸਥਾ ਵਿੱਚ ਹੀ ਪ੍ਰਭੂ ਨੂੰ ਹਾਜ਼ਰ ਨਾਜ਼ਰ ਵੇਖਦਾ ਤੇ ਮਨੁੱਖ ਨੂੰ ਚੰਗੇ ਕਰਮ ਕਰਨ ਲਈ ਪ੍ਰੇਰਦਾ ਹੈ।
ਅਮਲਾਂ ਉੱਪਰ ਹੋਗ ਨਬੇੜਾ, ਕਿਆ ਸੂਫੀ ਕਿਆ ਭੰਗੀ। ਸ਼ਾਹ ਹੁਸੈਨ ਨੇ ਲਗਭਗ 35 ਰਾਗਾਂ ਵਿੱਚ ਕਾਫੀਆਂ ਰਚੀਆਂ। ਕੁਝ ਪ੍ਰਮੁੱਖ ਰਾਗਾਂ ਦੀ ਸੂਚੀ ਇਸ ਤਰ੍ਹਾਂ ਹੈ: ਸ਼੍ਰੀ ਰਾਗ, ਗੌੜੀ, ਮਾਝ, ਆਸਾ, ਸੋਰਠ, ਧਨਾਸਰੀ, ਤਿਲੰਗ, ਜੈਜਾਵੰਤੀ, ਸੂਹੀ, ਸਿੰਧੜਾ, ਗੌਂਡ, ਬਿਲਾਵਲ, ਢੋਲਾ, ਰਾਮਕਲੀ, ਖੱਟ, ਜੋਗ, ਪਰਜ, ਤੁਖਾਰੀ, ਭੈਰਿਊ, ਭੈਰਵੀ, ਬਸੰਤ, ਕਾਨੜਾ, ਹਿੰਡੋਲ, ਕਲਿਆਣ, ਕਿਦਾਰਾ ਆਦਿ। ਸ਼ਾਹ ਹੁਸੈਨ ਦੀ ਬੋਲੀ ਠੇਠ ਪੰਜਾਬੀ ਹੈ। ਇਹ ਕੇਂਦਰੀ ਤੇ ਟਕਸਾਲੀ ਪੰਜਾਬੀ ਭਾਸ਼ਾ ਦੀ ਉੱਤਮ ਉਦਾਹਰਨ ਹੈ। ਇਸ ਤੋਂ ਇਲਾਵਾ ਤਰਲ ਤੇ ਲਹਿੰਦੀ ਦੀ ਮਿੱਸ ਵਾਲੀ ਬੋਲੀ ਵਿੱਚ ਵਲਵਲੇ ਦੀ ਤੀਖਣਤਾ, ਜਜ਼ਬੇ ਦੀ ਡੂੰਘਾਈ ਪੇਸ਼ ਕਰਨ ਵਿੱਚ ਹੋਰ ਕੋਈ ਸੂਫੀ ਸ਼ਾਹ ਹੁਸੈਨ ਦੀ ਬਰਾਬਰੀ ਨਹੀਂ ਕਰ ਸਕਦਾ। ਸ਼ਾਹ ਹੁਸੈਨ ਨੇ ਆਪਣੇ ਅਲੰਕਾਰ ਤੇ ਪ੍ਰਤੀਕ ਰੋਜ਼ਾਨਾ ਦੇ ਜੀਵਨ ਵਿੱਚੋਂ ਲਏ, ਜਿਵੇਂ ਚਰਖਾ, ਪੂਣੀ, ਛੱਲੀ, ਵਾਇੜ, ਅਟੇਰਨ, ਤਾਣਾ, ਨਲੀਆਂ, ਮੁੰਨੇ, ਗੇੜਾ, ਖੱਡੀ, ਪੱਛੀ, ਅੱਟੀਆਂ, ਡੋਲੀ, ਕਹਾਰ, ਲੱਜ, ਖੂਹ, ਪਾਣੀ, ਅੱਤਣ, ਹਰਟ, ਜੰਗਲ, ਕੱਲਰ, ਸੂਲਾਂ, ਕਾਗ ਤੇ ਟੋਹਣੀ ਆਦਿ। ਸ਼ਾਹ ਹੁਸੈਨ ਨੇ ਫਕੀਰੀ ਤੇ ਦਰਵੇਸ਼ੀ ਨੂੰ ਰੱਬ ਦੀਆਂ ਮਹਾਨ ਦਾਤਾਂ ਮੰਨਿਆ। ਉਸਨੇ ਨਿਮਰਤਾ, ਤਿਆਗ, ਇਬਾਦਤ ਤੇ ਰਜ਼ਾ ਵਿੱਚ ਰਾਜ਼ੀ ਰਹਿਣ ਦੇ ਸੰਕਲਪਾਂ ਨੂੰ ਰੂਪਮਾਨ ਕੀਤਾ। ਫਕੀਰੀ ਜੀਵਨ ਨੂੰ ਪਰਿਭਾਸ਼ਿਤ ਕਰਦਿਆਂ ਉਸ ਨੇ ਲਿਖਿਆ, ਇਸ਼ਕ ਫਕੀਰਾਂ ਦਾ ਕਾਇਮ ਦਾਇਮ ਕਬਹੂ ਨਾ ਥੀਵੇ ਵੇਹਾ, ਤੈਨੂੰ ਰੱਬ ਨਾ ਭੁੱਲੀ ਦੁਆਏ ਫਕੀਰਾਂ ਦੀ ਇਹ। ਚਾਰੇ ਨੈਣ ਗਡਾਵਡ ਹੋਏ ਵਿੱਚ ਵਿਚੋਲਾ ਕੇਹਾ। ਕਾਫੀਆਂ ਸ਼ਾਹ ਹੁਸੈਨ ਪੁਸਤਕ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਸੰਪਾਦਿਤ ਕੀਤੀ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਕਥਨ ਸ਼ਾਹ ਹੁਸੈਨ ਦਾ ਏ। ਨਦੀਓਂ ਪਾਰ ਰਾਂਝਣ ਦਾ ਠਾਣਾ, ਕੀਤਾ ਕੌਲ ਜ਼ਰੂਰੀ ਜਾਣਾ। ਸ਼ਾਹ ਹੁਸੈਨ ਦੀਆਂ ਇਹ ਸਤਰਾਂ ਪੰਜਾਬੀ ਸੱਭਿਆਚਾਰ ਦੀ ਪ੍ਰੀਤ ਨਾਇਕਾ ਹੀਰ ਦੇ ਬੋਲਾਂ ਨਾਲ ਮੇਲ ਖਾਂਦੀਆਂ ਹਨ। ਸੂਫੀ ਕਵੀਆਂ ਵਿੱਚੋਂ ਸਭ ਤੋਂ ਪਹਿਲਾਂ ਸ਼ਾਹ ਹੁਸੈਨ ਨੇ ਕਾਫੀਆਂ ਲਿਖੀਆਂ। ਉਹਨਾਂ ਨੇ 163 ਕਾਫੀਆਂ ਦੀ ਰਚਨਾ ਕੀਤੀ। ਦਰਦ ਵਿਛੋੜੇ ਦਾ ਹਾਲ ਨੀ ਮੈਂ ਕਿਹਨੂੰ ਆਖਾਂ, ਸੂਲਾਂ ਮਾਰ ਦੀਵਾਨੀ ਕੀਤੀ। ਬਿਰਹੋਂ ਪਿਆ ਸਾਡੇ ਖਿਆਲ ਪੰਕਤੀਆਂ ਸ਼ਾਹ ਹੁਸੈਨ ਦੀਆਂ ਹਨ। ਅੰਦਰ ਤੂੰ ਹੈ ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕੁਝ ਮੇਰਾ ਤੂੰ। ਇਹ ਸਤਰਾਂ ਸ਼ਾਹ ਹੁਸੈਨ ਦੀਆਂ ਨੇ, ਜੋ ਅਨੁਪ੍ਰਾਸ ਅਲੰਕਾਰ ਦੀਆਂ ਉਦਾਹਰਨਾਂ ਨੇ। ਸੂਫੀ ਕਾਵਿ ਬਾਰੇ ਅਗਲੀ ਵੀਡੀਓ ਜਿਹੜੀ ਉਹ ਅਸੀਂ ਫੇਰ ਕਰਾਂਗੇ। ਇਸ ਵੀਡੀਓ ਦੇ ਵਿੱਚ ਸੂਫੀ ਕਾਵਿ ਬਾਰੇ ਇੰਨਾ ਹੀ। ਨੈਕਸਟ ਪਾਰਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਦੇ ਹਾਂ। Okay, thanks.